ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਮਾਧ ਭਾਈ ਦੇ ਵਿੱਚ। ਸਮਾਧ ਭਾਈ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ। ਜਦੋਂ ਆਪਾਂ ਬਾਘੇ ਪੁਰਾਣੇ ਤੋਂ ਨਿਹਾਲ ਸਿੰਘ ਵਾਲੇ ਪਾਸੇ ਨੂੰ ਜਾਂਦੇ ਆ ਮਿੱਤਰੋ, ਤੇ ਫੂਲੇ ਵਾਲੇ ਪੁਲ ਤੋਂ ਅੱਠ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਪਿੰਡ ਸਮਾਧ ਭਾਈ। ਸਮਾਧ ਭਾਈ ਪਿੰਡ ਦੇ ਵਿੱਚ ਘਰੇਲੂ ਪਰਿਵਾਰ ਦੇ ਘਰੇ ਇੱਕ ਗਾਂ ਵਿਕਾਊ ਆ ਮਿੱਤਰੋ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਲੰਪੀ ਸਕਿਨ ਦੇ ਦਾਗਾਂ ਦੇ ਵਿੱਚ ਮਿੱਤਰੋ ਜ਼ਰੂਰ ਹੈਗੇ। ਪਹਿਲਾਂ ਜਿਹੜੀ ਲੰਪੀ ਸਕਿਨ ਆਈ ਸੀ ਉਹ ਦਾਗ ਇਹਦੇ ਤੇ ਜ਼ਰੂਰ ਹੈਗੇ, ਪਰ ਹੁਣ ਤੁਹਾਨੂੰ ਪਤਾ ਵਾ ਵੀ ਕਿਉਂਕਿ ਹਰ ਇੱਕ ਗਾਂ ਦੇ ਉੱਤੇ ਹੀ ਇਹ ਦਾਗ ਮਿਲਦੇ ਹੀ ਮਿਲਦੇ ਆਪਾਂ ਨੂੰ ਸੌ ਦੇ ਵਿੱਚੋਂ ਸੱਤਰ ਪਰਸੈਂਟ, ਕਿਉਂਕਿ ਉਦੋਂ ਬਿਮਾਰੀ ਦੇ ਵਿੱਚ ਬਹੁਤ ਗਾਂ ਕਵਰ ਹੋਈ ਸੀ। ਤੇ ਅੱਜ ਗਾਂ ਦਿਖਾਉਣੀ ਆ ਤੁਹਾਨੂੰ ਮਿੱਤਰੋ, ਘਰੇ ਰੱਖਣ ਵਾਲੇ ਭਰਾਵਾਂ ਦੇ ਲਈ ਗਾਂ ਗਹਿਣਾ ਚੀਜ਼ ਆ, ਕਰੋਸ ਅੰਗ ਦੇ ਵਿੱਚ ਆ, ਗਰਮੀ ਦਾ ਲੈਣਾ, ਮੰਨ ਲਓ ਦੁੱਧ ਚੰਗਾ ਦੇਣ ਵਾਲੀ ਆ। ਕਰਦੇ ਬਾਈ ਨਾਲ ਗੱਲਬਾਤ, ਕੀ ਮੁੱਲ ਆ, ਕੀ ਵਾੜੀ ਆ, ਸਾਰੀ ਜਾਣਕਾਰੀ ਲੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਮਹਾਰਾਜ ਜੀ?
ਠੀਕ ਹੈ ਜੀ, ਵਧੀਆ ਮਾਰ।
ਸਿਹਤਾਂ ਦੇ ਪਰਿਵਾਰ?
ਹਾਂ ਜੀ, ਮਿਹਰ ਆ ਵਾਹਿਗੁਰੂ ਦੀ, ਠੀਕ ਹੈ।
ਚਲੋ ਨਾਮ ਦੱਸ ਦਈਏ ਕਿਹੜਾ ਜੀ?
ਮੇਰਾ ਨਾਮ ਸ਼ੇਰ ਸਿੰਘ ਹੈ ਜੀ, ਪਿੰਡ ਸਮਾਧ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਜੀ ਜੀ ਜੀ। ਜਦੋਂ ਸਮਾਧ ਭਾਈ ਪਿੰਡ ਦੇ ਵਿੱਚ ਐਂਟਰ ਹੋ ਗਏ, ਸੱਜੇ ਪਾਸੇ ਮੁੜ ਕੇ ਟਾਵਰ ਦੇ ਕੋਲੇ ਘਰ ਹਨਾ?
ਹਾਂਜੀ, ਟਾਵਰ ਆਉਂਦਾ, ਟਾਵਰ ਦੇ ਕੋਲ ਹੈ, ਟਾਵਰ ਕੋਲੋਂ ਆ ਗਏ।
ਹਾਂ ਠੀਕ ਹੈ ਜੀ। ਅੱਛਾ ਬਾਈ ਸ਼ੇਰ ਸਿੰਘ, ਫਿਰ ਜਿਹੜੀ ਆਪਾਂ ਗਾਂ ਵੇਚਣੀ ਹੈ, ਕਿੰਨਵਾਂ ਸੂਆ ਸੂੰਦੀ ਆ?
ਇਹ ਜੀ ਤੀਜੇ ਸੂਏ ਹੁਣ ਸੂਣੀ ਹੈ।
ਸੂਣਾ ਇਹਨੇ ਤੀਜੇ ਸੂਏ।
ਹਾਂਜੀ, ਤੀਜੇ ਸੂਏ, ਦਸ ਦਿਨ ਰਹਿ ਗਏ ਜੀ ਇਹਦੇ।
ਕਿੰਨੇ ਦਿਨ ਬਾਕੀ ਪਏ ਜਾਂਦੇ ਹਜੇ? ਦਸ ਦਿਨ।
ਹਾਂਜੀ,
ਕਿੰਨਾ ਦੁੱਧ ਤੁਸੀਂ ਚੋਂਦੇ ਰਹੇ ਤੁਹਾਨੂੰ ਪਹਿਲਾਂ?
ਮੈਂ ਜੀ ਪੰਜ ਮਹੀਨਿਆਂ ਦੀ ਗੱਭ ਲਿਆ ਸੀ, ਉਦੋਂ ਬਾਰਾਂ ਲੀਟਰ ਦੁੱਧ ਸੀ ਇਹਦਾ।
ਜੀ ਜੀ ਤੇ
ਫਿਰ ਇਹ ਆਪਾਂ ਜੇ ਮੈਂ ਹੁਣ ਇਹ ਦੋ ਮਹੀਨੇ ਪਹਿਲਾਂ ਡਰਾਈ ਕੀਤੀ ਹੈ।
ਜੀ ਮੰਨ ਲਓ ਕਹਿਣ ਤੋਂ ਭਾਵੇਂ ਵੀ ਅਠਾਰਾਂ ਵੀਹ ਕਿਲੋ ਦੁੱਧ ਟੋਰਨਾ ਦੇ ਜੂਗੀ।
ਹਾਂਜੀ, ਆਰਾਮ ਨਾਲ ਦੇਊ ਜੀ, ਵੀਹ ਕਿਲੋ ਦੁੱਧ ਆਰਾਮ ਨਾਲ ਦੇਊ ਜੀ।
ਹੂੰ, ਹਜੇ ਦਾ ਲੇਵਾ ਬਣਾਉਣਾ ਬਹੁਤ ਇਹਨੇ ਕਰਮ ਵਾਲੀ ਨੇ।
ਹਾਂਜੀ, ਦਸ ਦਿਨ ਬਾਕੀ ਪਏ ਜੀ ਹਜੇ, ਤੇ ਦੋ ਚਾਰ ਦਿਨ ਪਸ਼ੂ ਉੱਤੇ ਵੀ ਲਿਜਾ ਸਕਦਾ ਕੋਈ, ਆਪਾਂ ਵਪਾਰੀ ਨਹੀਂ, ਆਪਾਂ ਤਾਂ ਘਰੇ ਆ।
ਹੂੰ, ਥੱਲੋਂ ਚੰਗੀ ਨਿਖਰੂਗੀ ਬਈ, ਲੈ ਜਾਂਦਾ ਜੀ, ਕੋਈ ਸ਼ੱਕ ਨਹੀਂ। ਹਾਂ ਬਿਲਕੁਲ, ਸੀਲ ਆ ਉਹਦੀ ਚੋਣ ਚਾਣ ਨੂੰ।
ਹਾਂਜੀ, ਬਿਲਕੁਲ ਬਿਲਕੁਲ, ਕਿਸੇ ਰਕਮ ਦੀ ਇਹਨੂੰ ਹੈ ਨਹੀਂ ਜੀ, ਬਿਲਕੁਲ ਸੀ ਲਗਾ।
ਠੀਕ ਹੈ, ਠੀਕ ਹੈ ਜੀ। ਹਾਂ ਨਹੀਂ ਠੀਕ ਹੈ ਬਈ, ਗਾਂ ਵੀ ਦੱਸਦੀ ਹੈ ਇਹਦਾ ਗੱਲ।
ਹਾਂਜੀ ਹਾਂਜੀ,
ਅੱਛਾ ਰੇਟ ਮਹਾਰਾਜ ਕੀ ਰੱਖਿਆ ਫਿਰ ਇਹਦਾ?
ਰੇਟ ਜੀ ਆਪਾਂ ਪਝੱਤਰ ਹਜ਼ਾਰ ਰੁਪਈਆ,
ਦੇਣੀ ਕਿੰਨੇ ਕੁ ਦੀ ਹੈ? ਹਾਂ ਨਾ ਕਾਟੇ ਬਾਟੇ ਅਠਾਹਠ ਬਹੱਤਰ ਦੀ, ਸੱਤਰ ਦੀ ਝਾਕ ਕਰਦਾ ਵੱਟਿਆ ਜਾਵੇ ਹਨਾ।
ਬਹੱਤਰ ਦੀ ਦੇ ਦਿਆਂਗੇ। ਹਾਂਜੀ
ਹੂੰ, ਤੋਰੀ ਬਈ ਮੜਾ ਕੱਢੀ ਬਾਹਰ ਨੂੰ ਇਹਨੂੰ।
ਹਾਂਜੀ
ਲੈ ਵੀ ਮਿੱਤਰੋ, ਸੂਆ ਤੀਜਾ ਇਹਨੇ ਸੂਣਾ ਜੀ, ਤੀਜਾ ਸੂਆ ਇਹਨੇ ਸੂਣਾ ਵਾ ਮਿੱਤਰੋ।
ਹਾਂਜੀ, ਤੀਜਾ ਸੂਆ ਹੁਣ ਸੂਣਾ।
ਦਸਾਂ ਦਿਨਾਂ ਦੀ ਗਿਣਤੀ ਮੁਤਾਬਕ ਹਜੇ ਕੱਚੀ ਆ। ਦੁੱਧ ਬਾਰਾਂ ਲੀਟਰ ਇਹ ਪੰਜਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਸੀ ਜਦੋਂ ਬਾਈ ਨੇ ਲਿਆਂਦੀ ਆ ਉਦੋਂ ਸੀਗਾ। ਇਹਦੇ ਥੱਲੇ ਤਿਆਰੀ ਤੋਰੀ ਬਹੁਤ ਚੰਗੀ ਕਰੂਗੀ, ਕਿਉਂਕਿ ਥਣ ਦਾ ਸਾਈਜ਼ ਬਹੁਤ ਚੰਗਾ, ਘਰੇ ਰੱਖਣ ਵਾਲੇ ਭਰਾ ਦੇ ਲਈ ਚੰਗੀ ਗਾਂ ਆ ਮਿੱਤਰੋ। ਤੁਸੀਂ ਦੇਖ ਸਕਦੇ ਆ ਸੋਹਣਾ ਲੇਵਾ ਲੱਗਾ, ਸੋਹਣੇ ਭਾਂਡੇ ਦੇ ਵਿੱਚ, ਸੋਹਣੀ ਤਿਆਰੀ ਦੇ ਵਿੱਚ ਆ ਮਿੱਤਰੋ। ਔਰ ਬਣਦੇ ਇੱਥੇ ਬਣ ਸੀਲ ਠੰਡੀ ਆ ਮਿੱਤਰੋ, ਟੌਰਾਂ ਨਾਲ ਦੁੱਧ ਅਠਾਰਾਂ ਵੀਹ ਕਿਲੋ ਦੇਈ ਜਾਊਗੀ ਜਿਹੜਾ ਭਰਾ ਖੁਰਾਕ ਪਾ ਲਊਗਾ। ਮੰਨ ਲਓ ਪਹਿਲਾਂ ਵੀ ਦੱਸ ਕੇ ਹਟਿਆ ਤੁਹਾਨੂੰ, ਗਾਂ ਗਹਿਣਾ ਕਰਾਓ ਸੰਗਾ, ਬਸ ਦਾਗੀ ਜ਼ਰੂਰ ਆ, ਹੋਰ ਕੋਈ ਕਮੀ ਨਹੀਂ ਗਾਂ ਦੇ ਵਿੱਚ, ਹੱਥ ਤਰਾ ਇੱਕ ਵੀ ਹੈ ਨਹੀਂ ਹੋਰ ਇਹਦੇ ਤੋਂ ਬਿਨਾਂ। ਨੰਬਰ ਆਪਾਂ ਬਾਈ ਸ਼ੇਰ ਸੇ ਬਾਈ ਨੰਬਰ ਦੱਸਿਓ ਜੀ।
ਅਠਾਨਵੇਂ ਇੱਕ ਅੜਤਾਲੀ ਜੀ ਚੁਤਾਲੀ ਸੱਤ ਉਣਾਹਠ, ਅਠਾਨਵੇਂ ਇੱਕ ਅੜਤਾਲੀ ਜੀ ਚੁਤਾਲੀ ਸੱਤ ਉਣਾਹਠ।
ਜੀ ਇੱਕ ਵਾਰੀ ਹੋਰ ਬੋਲ ਦਿਓ ਜੀ। ਜੀ ਇਹ WhatsApp ਤੇ ਹੀ ਲੱਗੂਗਾ ਕਿ ਉਂਝ ਵੀ ਲੱਗ ਜੂਗਾ?
ਹਾਂਜੀ ਹਾਂਜੀ, WhatsApp 'ਤੇ ਲੱਗੂਗਾ।
WhatsApp ਦੂਜੂ ਕਾਲਿੰਗ ਨਹੀਂ ਹੁੰਦੀ, ਦੂਜੂ ਵੀ ਕਾਲਿੰਗ ਨਹੀਂ ਹੁੰਦੀ,
ਹੈ ਜੀ? ਨਹੀਂ, ਉਹ ਤੁਸੀਂ ਲਾਉਣਾ ਜੇ ਮਰਜ਼ੀ ਲਾ ਲਓ, ਫਿਰ ਲਾ ਦਿਓ ਬਸ, ਜਿਵੇਂ ਉੱਤੇ ਲਾ ਦਿਓ ਉਹਦੇ।
ਉਹ ਉਵੇਂ ਵੀ ਲੱਗ ਜਾਂਦਾ ਹੈ। ਠੀਕ ਹੈ, ਠੀਕ ਹੈ ਤੇ ਠੀਕ ਹੈ, ਨੰਬਰ ਸਕਰੀਨ ਦੇ ਉੱਤੇ ਲਾ ਦੂੰਗਾ ਮਿੱਤਰੋ।
ਹਾਂਜੀ ਹਾਂਜੀ।
ਪਿੰਡ ਹੈਗਾ ਵਾ ਸਮਾਧ ਭਾਈ, ਜ਼ਿਲ੍ਹਾ ਹੈਗਾ ਵਾ ਮੋਗਾ, ਤੇ ਮੰਨ ਲਓ ਜਿਹੜਾ ਬਾਘੇ ਪੁਰਾਣੇ ਤੋਂ ਇਹ ਪੈਂਦੀ ਆ ਅਠਾਰਾਂ ਵੀਹ ਕਿਲੋਮੀਟਰ ਦੀ ਦੂਰੀ, ਕਿਉਂਕਿ ਦਸ ਕੁ ਕਿਲੋਮੀਟਰ ਫੂਲੇ ਵਾਲਾ ਪੁਲ ਪੈ ਜਾਂਦਾ, ਉਦੋਂ ਅਗਾਂਹ ਅੱਠ ਕਿਲੋਮੀਟਰ ਸਮਾਧ ਭਾਈ ਪਿੰਡ ਆ। ਨੰਬਰ ਸਕਰੀਨ ਦੇ ਉੱਤੇ।